ਹਾਂਜੀ, ਇਹ ਦੇਖੋ ਚਾਈਨਾ ਡੋਰ ਕਿਸ ਕਦਰ ਦੋਰਾਹਾ ਸ਼ਹਿਰ ਦੇ ਵਿੱਚ ਖੁੱਲ੍ਹੇਆਮ ਵਿਕ ਰਹੀ ਹੈ। ਵੇਖੋ, ਮੇਰੇ ਸ਼ੂਜ਼ ਦੇ ਉੱਪਰ ਉਲ- ਲਿਪਟ ਗਈ ਹੈ ਤੇ ਬਿਲਕੁਲ ਇੰਨੀ ਮਜ਼ਬੂਤ ਹੈ ਕਿ ਇਹ ਲੈਦਰ ਦੇ ਉੱਪਰ ਵੀ ਇਹਨੇ ਕੱਟ ਲਗਾ ਦਿੱਤਾ ਹੈ। ਪੈਰਾਂ ਦੇ ਵਿੱਚ ਉਲਝੀ ਹੋਈ ਹੈ ਪੂਰੀ ਤਰ੍ਹਾਂ। ਇਹ ਦੇਖ ਸਕਦੇ ਹੋ, ਪ੍ਰਸ਼ਾਸਨ ਸੁੱਤਾ ਪਿਆ ਬਿਲਕੁਲ। ਚਾਈਨਾ ਡੋਰ ਹੈ ਜੋ
ਕਰਤਾ ਕੰਮ ਉਹੀ
ਦੋਰਾਹਾ ਸ਼ਹਿਰ ਦੇ ਵਿੱਚ ਖੁੱਲ੍ਹੇਆਮ ਵੇਚੀ ਜਾ ਰਹੀ ਹੈ।
ਫਸ ਗਏ ਵਿੱਚ। ਕਹਿੰਦਾ ਕੇਸ ਕਰ
ਪ੍ਰਸ਼ਾਸਨ ਇਸ ਮਾਮਲੇ ਤੇ ਬਿਲਕੁਲ ਸੁੱਤਾ ਪਿਆ। ਦੇਖ ਸਕਦੇ ਹੋ ਕਿ ਚਾਈਨਾ ਡੋਰ ਕਿਸ ਕਦਰ ਦੋਰਾਹਾ ਸ਼ਹਿਰ ਦੇ ਵਿੱਚ ਖੁੱਲ੍ਹੇਆਮ ਵੇਚੀ ਜਾ ਰਹੀ ਹੈ। ਇੰਨੀ ਖਤਰਨਾਕ ਹੈ ਕਿ ਛੋਟੇ ਬੱਚੇ ਜਾਂ ਕੋਈ ਹੋਰ ਰਾਹਗੀਰ ਅਗਰ ਇਸ ਦੀ ਲਪੇਟ ਵਿੱਚ ਆ ਜਾਂਦਾ ਤਾਂ ਉਸ ਦਾ ਜੋ ਹਾਂਜੀ
ਆ ਮੇਰੇ ਵੀ ਹੁਣ ਗੱਲ ਨੂੰ ਬਚਾ ਜੇ ਕਰ ਗਈ, ਮੇਰੇ ਗੱਲ ਨੂੰ ਬਚਾ ਜੇ ਕਰ ਗਈ ਹੁਣ ਸਾਲੀ ਆ ਆ ਉੱਪਰ ਆਈ।
ਆਹ ਦੇਖੋ, ਦੇਖੋ, ਆਹ ਦੇ ਨਾਲ ਹੀ ਆ ਦੇ
ਹਾਂ, ਮੇਰੇ ਵੀ ਹੁਣ ਗੱਲ ਤੇ ਲੱਗਣੀ ਸੀ, ਮੈਂ ਆ ਬਚਾ ਹੋ ਗਿਆ ਮੇਰਾ, ਉਹ ਪਾਇਆ ਸੀ ਮਫਲਰ ਜਿਹਾ।
ਲੱਗ- ਲੱਗੀ ਆ ਗੱਲ ਤੇ। ਅੱਛਾ,
ਹਾਂ ਜੀ, ਹਾਂ।
ਨਹੀਂ, ਇਹ ਇਹਦਾ ਸਰਕਾਰ ਕਹਿੰਦੀ ਪੱਚੀ ਹਜ਼ਾਰ ਰੁਪਏ ਜੁਰਮਾਨਾ ਕਰਦੇ ਆ ਇਹਨੂੰ ਅਸੀਂ, ਅ, ਇਨਾਮ ਦੇਵਾਂਗੇ ਪੱਚੀ ਹਜ਼ਾਰ ਰੁਪਈਆ ਜੇ ਕੋਈ ਦੱਸੂਗਾ ਚਾਈਨਾ ਡੋਰ ਬਾਰੇ।
ਹਾਂਜੀ,
ਦੋਰਾਹਾ 'ਚ ਖੁੱਲ੍ਹੇਆਮ ਵਿਕ ਵਿਕ ਰਹੀ ਹੈ ਚਾਈਨਾ ਡੋਰ, ਕੀ ਕਾਰਨ ਕੀ ਹੋ ਸਕਦਾ?
ਇਹ ਤਾਂ ਜੀ ਹੁਣ ਜਾਣੀ ਕਿ ਕਹਿਣਾ ਕੁਛ ਹੋਰ ਆ, ਕਰਨਾ ਕੁਛ ਹੋਰ ਆ, ਸਾਰੇ ਰਲੇ ਮਿਲੇ ਜੇ ਲੱਗਦੇ ਨੇ ਤਾਂ
ਹਾਂ, ਅ, ਮਤਲਬ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਵਿਕ ਰਹੀ ਹੈ ਸਾਰਾ ਕੁਝ ਇਹ।
ਲੱਗਦੇ ਤਾਂ ਏਦਾਂ ਹੀ ਆ ਜੀ। ਨਹੀਂ ਤਾਂ ਹੁਣ ਆਪਣੇ ਹਰੇਕ ਨੂੰ ਪਤਾ ਹਾਂ ਵੀ ਉੱਥੋਂ ਕਿੱਥੋਂ ਡੋਰ ਮਿਲਦੀ ਵੀ।
ਦੇਖੋ ਜੀ,
ਹੁਣ ਜਾਣੀ ਕਿ ਕੱਲੀ ਕੱਲੀ ਦੁਕਾਨ ਤੇ ਕੋਠੇ ਤੇ ਪਤਾ ਲੱਗ ਜਾਣਾ, ਜਿਵੇਂ ਹੁਣ ਤੁਹਾਨੂੰ ਤੁਸੀਂ ਡੋਰ ਫੜੀ ਆ, ਤੁਹਾਨੂੰ ਪਤਾ ਨਹੀਂ ਲੱਗ ਰਿਹਾ ਹਾਂ ਵੀ ਕਿੱਥੋਂ ਜਾਣੀ ਕਿ ਡੋਰ ਕਿੱਥੇ ਉਹਦੀ, ਜਵਾਕ ਆ ਰਹੇ ਨੇ, ਜਾ ਰਹੇ ਨੇ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਮਤਲਬ ਇਹਦਾ ਕੋਈ ਜਾਨੀ ਨੁਕਸਾਨ ਹੁੰਦਾ ਕਿਸੇ ਬੰਦੇ ਦਾ, ਰਾਹਗੀਰ ਦਾ, ਤਾਂ ਮਤਲਬ ਸਿੱਧੀ ਪ੍ਰਸ਼ਾਸਨ ਤੇ ਸਰਕਾਰ ਜ਼ਿੰਮੇਵਾਰ ਹੈ ਇਹਦੀ।
ਹਾਂ, ਹੋਣੀ ਚਾਹੀਦੀ ਹੈ ਜੀ ਵੱਧ ਤੋਂ ਵੱਧ, ਜਾਣੀ ਕਿ ਉਹ ਮਾਂ ਬਾਪ ਨੇ ਜਿਹੜੇ ਹਾਂ ਵੀ ਜਵਾਕਾਂ ਨੂੰ ਪੈਸੇ ਇਸ ਕੰਮ ਵਾਸਤੇ ਦਿੰਦੇ ਨੇ।
ਹਾਂ
ਵੱਧ ਤੋਂ ਵੱਧ ਜਵਾਕਾਂ ਦੇ ਮਾਂ ਪਿਓ ਤੇ ਆ। ਹੁਣ ਮਾਂ ਪਿਓ ਕਿੱਦਾਂ ਵੀ ਪੈਸਾ ਕਮਾ ਕੇ ਦਿੰਦਾ ਹੈ, ਉਹਨਾਂ ਨੂੰ ਹੁਣ ਪਤਾ ਤਾਂ ਹੁੰਦਾ ਹੀ ਆ ਕਿੱਥੇ ਜਵਾਕ ਪੈਸੇ ਲਾ ਰਿਹਾ ਆ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਸਹੀ ਗੱਲ ਹੈ ਜੀ, ਸਹੀ ਗੱਲ ਹੈ। ਦੇਖ ਸਕਦੇ ਹੋ, ਇਹ ਆ ਜੀ ਚਾਈਨਾ ਡੋਰ। ਚਲੋ ਇਹ ਤਾਂ ਕਰਦੇ ਹਾਂ ਹੱਲ ਇਹਦਾ, ਇਹਨੂੰ ਤੋੜ ਕੇ ਇੱਕ ਪਾਸੇ ਕਰੀਏ ਤਾਂ ਕਿ ਕਿਸੇ ਰਾਹਗੀਰ ਦਾ ਕੋਈ ਜਾਨੀ ਨੁਕਸਾਨ ਨਾ ਹੋ ਸਕੇ।